ਸਭ ਤੋਂ ਪਹਿਲਾਂ ਤਾਂ ਮੈਂ ਕੱਲ੍ਹ ਵਾਲੇ ਸਫਲ ਪ੍ਰੋਗਰਾਮ ਦੀ ਮੁਬਾਰਕ ਦਿੰਦਾ ਮਾਵੀ ਸਾਹਿਬ ਨੂੰ। ਇਹਨਾਂ ਦੀ ਆਰਗੇਨਾਈਜੇਸ਼ਨ ਸਾਹਿਤ ਕਲਾ ਕੇਂਦਰ ਤੇ ਸਾਡੀ ਆਰਗੇਨਾਈਜੇਸ਼ਨ ਗਲੋਬਲ ਆਰਟ ਕ੍ਰੀਏਸ਼ਨ ਤੇ ਨਾਲ ਸੈਂਟਰਲ ਲਾਇਬ੍ਰੇਰੀ, ਇਹਨਾਂ ਸਾਰਿਆਂ ਦੇ ਉਪਰਾਲੇ ਨਾਲ, ਸਹਿਯੋਗ ਨਾਲ ਅਸੀਂ ਕੱਲ੍ਹ ਜਿਹੜਾ ਪ੍ਰੋਗਰਾਮ ਇੱਕ ਸਫਲ ਪ੍ਰੋਗਰਾਮ ਕਰ ਸਕੇ ਹਾਂ। ਫਿਲਮ ਦਾ ਸ਼ੋਅ ਸੀ। ਚਲੋ ਮਾਵੀ ਸਾਹਿਬ ਦਾ ਸ਼ੁਕਰੀਆ, ਢਿੱਲੋਂ ਸਾਹਿਬ ਦਾ ਸ਼ੁਕਰੀਆ, ਆਪਣੇ ਸਰਬਜੀਤ ਸਿੰਘ ਵੱਡਾ ਸਾਹਿਬ ਜਿਨ੍ਹਾਂ ਨੇ ਪੂਰੀ ਵੀਡੀਓਗ੍ਰਾਫੀ, ਫਿਲਮ ਫੋਟੋਗ੍ਰਾਫੀ ਕੀਤੀ। ਸਿੱਧੂ ਸਾਹਿਬ ਆਏ ਸੀਗੇ ਤੇ ਤੁਸੀਂ ਵੀ ਆਏ? ਨਹੀਂ, ਹਰਜੀਤ ਸਿੰਘ ਵੀ ਆਏ ਸੀਗੇ। ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਪ੍ਰੋਗਰਾਮ ਚੰਗਾ ਹੁੰਦਾ। ਦੂਸਰੀ ਗੱਲ ਕਿ ਢਿੱਲੋਂ ਸਾਹਿਬ ਨੇ ਜਿਹੜਾ ਬਹੁਤ ਵਧੀਆ ਬੇਦਾਵੇ ਦੇ ਬਾਰੇ ਬੋਲਿਆ ਸੀਗਾ, ਉਹਦੇ 'ਚ ਇਹ ਹੈ ਕਿ ਮੈਂ ਥੋੜ੍ਹੀ ਜਿਹੀ ਇੱਕ ਐਡ ਕਰਨੀ, ਬਹੁਤ ਵਧੀਆ ਉਹਨਾਂ ਨੇ ਬੋਲਿਆ। ਜਿਹੜਾ ਮਹਾਂ ਸਿੰਘ ਸੀਗਾ ਜਿਹਨੇ ਬੇਦਾਵਾ ਦਾ ਹੈਗਾ ਕੀ ਸੀਗਾ ਕੀਤਾ, ਤੇ ਉਹ ਰਟੌਲ ਪਿੰਡ ਹੈਗਾ ਤਰਨਤਾਰਨ ਜ਼ਿਲ੍ਹੇ 'ਚ ਅੱਜ ਕੱਲ੍ਹ ਪੈਂਦਾ, ਉੱਥੋਂ ਦਾ ਸੀਗਾ। ਤੇ ਰਟੌਲ ਪਿੰਡ ਦੇ ਨਾਲ ਪਿੰਡ ਹੈਗਾ ਵਰਪਾਲ, ਉੱਥੇ ਮੇਰੇ ਨਾਨਕੇ ਨੇ। ਤੇ ਜਦੋਂ ਛੋਟੇ ਹੁੰਦੇ ਸੀ ਤੇ ਅਸੀਂ ਉੱਥੇ ਜਾਂਦੇ ਹੁੰਦੇ ਸੀ। ਸਾਰੇ ਪਿੰਡਾਂ ਦੇ ਵਿੱਚ ਬਹੁਤ ਵੱਡਾ, ਅੱਜ ਕੱਲ੍ਹ ਨਗਰ ਕੀਰਤਨ ਕਹਿਣ ਲੱਗ ਪਏ, ਉਦੋਂ ਜਲੂਸ ਕਹਿੰਦੇ ਹੁੰਦੇ ਸੀ, ਸ਼ਾਇਦ ਤੁਹਾਨੂੰ ਸਭ ਨੂੰ ਪਤਾ ਹੀ ਹੈ। ਤੇ ਬਹੁਤ ਵੱਡਾ ਜਲੂਸ ਹੁੰਦਾ ਸੀ, ਇੰਨੀ ਠੰਡ ਹੁੰਦੀ ਸੀ ਮਾਘੀ ਵਾਲੇ ਦਿਨ ਬਹੁਤ। ਤੇ ਉਹ ਮੈਂ ਛੋਟਾ ਸੀ ਉਦੋਂ, ਮੈਂ ਉਦੋਂ ਵੀ ਇੰਸਟਰੂਮੈਂਟ ਬੈਂਜੋ ਵਜਾਉਂਦਾ ਹੁੰਦਾ ਸੀ ਤੇ ਨਾਲ ਉਹਦੇ ਮੈਂ ਸ਼ਬਦ ਬੋਲਦਾ ਹੁੰਦਾ ਸੀਗਾ। ਤੇ ਕਿਉਂਕਿ ਮੇਰੇ ਪਿਤਾ ਵੀ ਬੋਲਦੇ ਸੀ, ਉਹ ਢੋਲਕ ਵਜਾਉਂਦੇ ਸੀ, ਤਬਲਾ ਵਜਾਉਂਦੇ ਸੀ, ਤੇ ਉਹ ਮੈਨੂੰ ਲੈ ਜਾਂਦੇ ਹੁੰਦੇ ਸੀ। ਤੇ ਮੈਨੂੰ ਇਸ ਕਰਕੇ ਯਾਦ ਹੈ ਕਿ ਉਹ ਰਟੌਲ ਉੱਥੋਂ ਦੇ ਸੀਗੇ, ਉਹ ਮਹਾਂ ਸਿੰਘ, ਉਹਦਾ ਦਿਨ ਮਨਾਇਆ ਜਾਂਦਾ ਸੀ ਕਿਉਂਕਿ ਮਾਘੀ ਦਾ ਮੇਲਾ ਮੁਕਤਸਰ ਲੱਗਦਾ, ਮੁਕਤਸਰ ਜਾ ਕੇ ਸਾਰੀ ਗੱਲ ਹੋਈ ਸੀ ਕਿਤੇ। ਉਸ ਤੋਂ ਬਾਅਦ ਭਾਈ ਜੈਤਾ ਜੀ ਦੀ ਗੱਲ ਕੀਤੀ ਆ ਤਿਉਣਾ ਸਾਹਿਬ ਨੇ ਵੀ, ਤੇ ਪਹਿਲਾਂ ਬਾਬਕ ਵਾਲਾ ਹੋਰਾਂ ਨੇ ਕੀਤੀ ਸੀਗੀ ਗੱਲ। ਉਹਦੇ 'ਚ Sahit vigyaan kendar ਦੇ ਵਿੱਚ ਸਾਹਿਤ ਵੀ ਆ ਜਾਂਦਾ ਤੇ ਵਿਗਿਆਨ ਆਪਾਂ ਕੱਲ੍ਹ ਵੀ ਪਾਈ ਸੀ ਵਿੱਚ, ਮੂਵੀ ਦੇ ਵਿੱਚ ਵਿਗਿਆਨ ਸੀ, ਜਾਂ ਮੈਂ ਥੋੜ੍ਹਾ ਜਿਹਾ ਲੈਕਚਰ ਦਿੱਤਾ ਸੀਗਾ ਕੈਂਸਰ ਦੇ ਬਾਰੇ। ਤੇ ਅੱਜ ਮੈਂ ਭਾਈ ਜੈਤਾ ਦੇ ਬਾਰੇ ਇੱਕ ਵਿਗਿਆਨਕ ਗੱਲ, ਇਹ ਜਿਹੜੀ ਮੈਂ ਰੀਸੈਂਟਲੀ ਰਿਸਰਚ ਕੀਤੀ ਹੈ ਜਾਂ ਪੜ੍ਹਾਈ ਕੀਤੀ ਆ, ਉਹ ਇਹ ਸੀ ਕਿ 25 ਤਰੀਕ ਨੂੰ ਉਹਨਾਂ ਦਾ ਸ਼ਹੀਦੀ ਹੋਈ ਆ ਤੇ 5 ਦਿਨ ਲੱਗੇ ਸੀ ਭਾਈ ਜੈਤਾ ਨੂੰ ਇੱਥੇ ਆਉਣ ਤੱਕ। 5 ਦਿਨਾਂ 'ਚ ਬਾਡੀ ਖਰਾਬ ਹੋ ਜਾਂਦੀ ਹੈ। ਉਹ ਮੈਂ ਰਿਸਰਚ ਕੀਤੀ ਕਿ ਉਹਨਾਂ ਦਾ ਪ੍ਰੀਜ਼ਰਵੇਟਿਵ ਰੱਖਿਆ ਗਿਆ ਸੀ, ਜੋ ਵੀ ਉਸ ਵੇਲੇ ਅਵੇਲੇਬਲ ਸੀ ਨਾ, ਜਿਹਦੇ 'ਚ ਕੱਪੜੇ 'ਚ ਉਹਨਾਂ ਲਪੇਟਿਆ ਸੀਗਾ, ਉਹ ਕੱਪੜੇ ਦੇ ਨੂੰ ਗਿੱਲਾ ਕੀਤਾ ਸੀ ਪ੍ਰੀਜ਼ਰਵੇਟਿਵ ਨਾਲ, ਤਾਂ ਕਿ ਕੀਰਤਪੁਰ ਸਾਹਿਬ, ਜਿੱਥੋਂ ਤੱਕ ਆਨੰਦ ਕੀਰਤਪੁਰ ਸਾਹਿਬ ਪਹੁੰਚੇ ਸੀਗੇ ਲੈ ਕੇ ਉਹਨਾਂ ਦੇ ਸੀਸ ਨੂੰ, ਤੇ ਉਹ ਖਰਾਬ ਨਾ ਹੋਵੇ, ਉਹਦੇ ਉੱਤੇ ਕੋਈ ਪੱਤੇ ਪੁੱਤੇ ਪਾ ਦਿੱਤੇ ਸੀ ਉਹਨਾਂ ਨੇ। ਪੱਤੇ ਵੀ ਉਸ ਜ਼ਮਾਨੇ ਜੋ ਵੀ ਕੁਝ ਅਵੇਲੇਬਲ ਹੋਏਗਾ, ਕਹਿੰਦੇ ਸੀ ਕਿ ਉਹ ਪੱਤੇ ਵੀ ਪ੍ਰੀਜ਼ਰਵੇਟਿਵ ਦਾ ਕੰਮ ਕਰਦੇ ਸੀ। ਸੋ ਆਪਾਂ ਫੋਟੋ ਤੇ ਸਭ ਦੇਖਦੇ ਹਾਂ ਕਿ ਜਿਹੜਾ ਉਹਨਾਂ ਦਾ ਸੀਸ ਹੈਗਾ ਉਹ ਬੜਾ ਵੈਲ ਪ੍ਰੀਜ਼ਰਵਡ ਹੈ, ਪਰ 5 ਦਿਨ ਰਹਿ ਨਹੀਂ ਸਕਦਾ। ਔਰ 5 ਦਿਨਾਂ ਬਾਅਦ ਉਹਨਾਂ ਦੀ ਸੰਸਕਾਰ ਹੋਇਆ ਸੀ, ਯਾਨੀ ਕਿ ਯੈਸਟਰਡੇ, ਕੱਲ੍ਹ 29 ਤਰੀਕ ਜਿਹੜਾ ਲੰਘਿਆ ਨਾ, 29 ਤਰੀਕ ਨੂੰ ਉਹਨਾਂ ਦਾ ਸੀਸ ਦਾ ਸੰਸਕਾਰ ਉੱਥੇ ਕੀਤਾ ਗਿਆ ਸੀ। ਧੜ ਦਾ ਤੇ ਚਲੋ ਰਕਾਬਗੰਜ ਉੱਥੇ ਗੁਰਦੁਆਰਾ, ਉਹ ਤੇ ਉੱਥੇ ਕੀਤਾ ਗਿਆ ਸੀਗਾ। ਤੋ ਇਹ ਮੈਂ ਐਡ ਕਰਨੀ ਚਾਹੁੰਦਾ ਸੀ। ਮੈਂ ਢਿੱਲੋਂ ਸਾਹਿਬ ਨੂੰ ਦੱਸ ਰਿਹਾ ਸੀਗਾ ਕਿ ਕਿਉਂਕਿ ਅਸੀਂ ਉਸ ਏਰੀਆ, ਹਾਂ, ਮਾਈ ਭਾਗੋ, ਉਹ ਹੈਗੀ ਸੀ ਝਬਾਲ ਦੀ। ਝਬਾਲ ਦੇ ਨਾਲ ਪਿੰਡ ਹੈਗਾ ਪੰਜਵੜ, ਜਿਹੜਾ ਬੜਾ ਮਸ਼ਹੂਰ ਪਿੰਡ ਹੈ ਅੱਤਵਾਦੀਆਂ ਕਰਕੇ। ਪੰਜਵੜ ਪਿੰਡ ਦਾ ਨਾਂ, ਉਹ ਇਕੱਠਾ ਹੋਣ ਕਰਕੇ ਝਬਾਲ ਜਿਹੜਾ ਮੇਨ ਰੋਡ ਦੇ ਉੱਤੇ ਆ, ਭਿੱਖੀਵਿੰਡ ਕੇਰੀਖਾਨਾ ਵਾਲੀ ਰੋਡ ਦੇ ਉੱਤੇ, ਤੇ ਝਬਾਲ ਉੱਥੋਂ 2-3 ਕਿਲੋਮੀਟਰ ਹੀ ਆ, ਤੇ ਉਹਨੂੰ ਪੰਜਵੜ ਝਬਾਲ ਵੀ ਕਹਿ ਦਿੰਦੇ ਕਿ ਇੱਕ ਲੋਕਾਂ ਨੂੰ ਪਹਿਲੋਂ ਪਤਾ, ਅੱਜ ਕੱਲ੍ਹ ਤੇ ਪੰਜਵੜ ਮਸ਼ਹੂਰ ਹੋ ਗਿਆ, ਪਹਿਲੋਂ ਲੋਕਾਂ ਨੂੰ ਪਤਾ ਨਹੀਂ ਸੀ, ਤੇ ਉਦੋਂ ਕਹਿੰਦੇ ਹੁੰਦੇ ਸੀ ਪੰਜਵੜ ਝਬਾਲ, ਯਾਨੀ ਕਿ ਝਬਾਲ ਦੇ ਕੋਲ। ਔਰ ਪੰਜਵੜ ਦੇ ਵਿੱਚ ਮੈਂ 3.5 ਸਾਲ ਨੌਕਰੀ ਕੀਤੀ ਹੈ। ਜਦੋਂ ਮੇਰੀ ਸ਼ਾਦੀ ਹੋਈ ਆ, ਮੈਂ ਪੰਜਵੜ ਸੀਗਾ ਉਦੋਂ। ਔਰ ਜਦੋਂ ਪਹਿਲਾ ਕਾਂਡ ਹੋਇਆ ਢਿਲਵਾਂ ਵਾਲਾ, ਉਦੋਂ ਮੈਂ ਉੱਥੇ ਹੀ ਸੀਗਾ। ਤੇ ਔਰ ਉਹ ਜਿਹੜੇ ਬੰਦੇ ਸੀਗੇ, ਸੁੱਖਾ ਸਿਪਾਹੀ ਜਿਹਨੂੰ ਕਹਿੰਦੇ ਆ, ਉਹਦੀ ਪੋਸਟਿੰਗ ਵੀ ਝਬਾਲ ਹੀ ਸੀਗੀ, ਪੁਲਿਸ ਦਾ ਸੀਗਾ। ਉਹ ਮੇਰੇ ਕੋਲ ਛੁੱਟੀ ਵੀ ਲੈ ਕੇ ਗਿਆ। ਮੈਨੂੰ ਨਹੀਂ ਸੀ ਪਤਾ ਕਿ ਇਸ ਤਰ੍ਹਾਂ ਦਾ ਬੰਦਾ। ਕਹਿੰਦਾ ਜੀ ਇੱਥੇ ਤੁਸੀਂ ਲਿਖ ਦਿਓ। ਮੈਂ ਕਿਹਾ ਵੀ ਤੈਨੂੰ ਹੋਇਆ ਤੇ ਕੁਛ ਨਹੀਂ। ਕਹਿੰਦਾ ਬਸ ਥੋੜ੍ਹਾ ਜਿਹਾ ਲਿਖ ਦਿਓ। ਮੈਂ ਚਲੋ ਇੱਕ ਪਰਚੀ, ਇੱਕ ਦਿਨ ਦੀ ਤਾਂ ਰੈਸਟ ਆਪਾਂ ਲਿਖ ਹੀ ਸਕਦੇ ਹਾਂ। ਉਹ ਤੋਂ ਬਾਅਦ ਫਿਰ ਉਹ ਭੱਜ ਗਿਆ ਸੀਗਾ। ਤੇ ਉਹਦਾ ਜਿਹੜਾ ਘਰ ਸੀਗਾ ਜਿੱਥੇ ਫਿਰ ਬਾਅਦ 'ਚ ਮੈਂ ਪਹਿਲਾਂ ਨਹੀਂ 6 ਸਾਲ ਕੁ ਨਹੀਂ ਮੈਂ ਉੱਥੇ ਰਿਹਾ ਪੰਜਵੜ 'ਚ, ਬਾਅਦ 'ਚ ਫਿਰ ਮੈਂ ਸ਼ਿਫਟ ਕਰ ਗਿਆ ਸੀ ਤੇ ਉਹਨਾਂ ਦੇ ਘਰ ਦੇ ਨਾਲ ਸੀ ਮੇਰਾ। ਔਰ ਜਦੋਂ ਬਾਅਦ 'ਚ ਫਿਰ ਮੈਂ ਦੇਖਦਾ ਰਿਹਾ ਉੱਥੇ ਕਾਫੀ ਪੁਲਿਸ ਪਲਸ ਆਉਂਦੀ ਗਈ ਉੱਥੇ, ਤੇ ਫਿਰ ਬੜਾ ਕੁਛ ਹੋਇਆ। ਉਸ ਤੋਂ ਬਾਅਦ ਫਿਰ ਪਰਮਜੀਤ ਪੰਜਵੜ ਜਿਹੜਾ ਪਾਕਿਸਤਾਨ ਸੀ, ਪਿੱਛੇ ਜਿਹੇ ਕਹਿੰਦੇ ਉਹਦੀ ਡੈਥ, ਉਹਦਾ ਭਤੀਜਾ ਸੀਗਾ। ਸੋ ਇਹ ਜਸਟ ਰੈਲੇਵੈਂਟ ਕਿਉਂਕਿ ਮੇਰਾ ਉੱਧਰ ਦਾ ਐਕਸਪੀਰੀਅੰਸ ਹੈ। ਤੇ ਹੁਣ ਬਾਕੀ ਤੇ ਸਭ ਨੇ ਗਾਏ ਨੇ ਧਾਰਮਿਕ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦੇ ਜਾਂ ਬੱਚਿਆਂ ਦੇ। ਹਾਂ, ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ ਸੀਗਾ।
ਅਸੀਂ ਛੋਟੇ ਹੁੰਦਿਆਂ ਤੋਂ ਪੜ੍ਹਦੇ ਆਏ, ਤੁਸੀਂ ਵੀ ਮੇਰੇ ਤੋਂ ਥੋੜ੍ਹਾ ਬਹੁਤ ਛੋਟੇ ਹੋ ਗਏ ਜਾਂ ਵੱਡੇ ਹੋ ਗਏ। ਮਾਤਾ ਗੁਜਰੀ ਆ ਨਾਂ, ਗੁਜਰ ਕੌਰ ਨਹੀਂ ਹੈਗਾ। ਪਰ ਇਹ ਅੱਜ ਕੱਲ੍ਹ ਦੇ ਲੋਕਾਂ ਨੇ ਗੁਜਰ, ਹੁਣ ਗੁਰੂ ਤੇਗ ਬਹਾਦਰ ਦੀ ਮਾਤਾ ਦਾ ਨਾਂ ਸੀ ਨਾਨਕੀ, ਆਪਾਂ ਉਹਨੂੰ ਨਾਨਕ ਕੌਰ ਨਹੀਂ ਕਹਿ ਸਕਦੇ, ਉਹ ਨਾਨਕੀ ਹੈ ਤੇ ਨਾਨਕੀ ਰਹੇਗਾ, ਠੀਕ ਹੈ ਨਾ? ਇਸ ਕਰਕੇ ਮਾਤਾ ਗੁਜਰੀ ਦਾ ਨਾਮ ਮਾਤਾ ਗੁਜਰੀ ਹੀ ਹੈ। ਤੇ ਬੜੇ ਥਾਵਾਂ ਤੇ ਲੋਕ ਬੋਲਣ ਵੀ ਲੱਗ ਪਏ ਨੇ ਤੇ ਲਿਖਣ ਵੀ ਲੱਗ ਪਏ ਨੇ, ਜਿਹੜਾ ਕਿ ਗਲਤ ਹੈ ਵੈਸੇ ਗੱਲ। ਸੋ ਇਹ, ਹਾਂਜੀ, ਹੁਣ ਮੈਂ ਆਪਣੇ ਸੌਂਗ ਵੱਲ ਆਉਣ ਲੱਗਾ। ਪੰਜਾਬ ਦੇ ਤਿੰਨ ਪੁੱਤਰਾਂ ਦਾ ਗਾਣਾ। ਧਰਮਿੰਦਰ ਦੀ ਕੁਝ ਦਿਨ ਪਹਿਲਾਂ ਮੌਤ ਹੋਈ ਹੈ, ਤੁਹਾਨੂੰ ਪਤਾ। ਧਰਮਿੰਦਰ ਤੇ ਫਿਲਮਾਇਆ ਗਿਆ। 8 ਤਰੀਕ ਨੂੰ ਧਰਮਿੰਦਰ ਦਾ ਬਰਥਡੇ ਵੀ ਹੈ, ਦਸੰਬਰ, ਤੇ 24 ਦਸੰਬਰ ਨੂੰ ਮੁਹੰਮਦ ਰਫੀ ਦਾ ਬਰਥਡੇ ਹੈ। ਦਸੰਬਰ ਕੱਲ੍ਹ ਤੋਂ ਸ਼ੁਰੂ ਹੋ ਗਿਆ। ਸੋ ਮੁਹੰਮਦ ਰਫੀ ਨੇ ਗਾਇਆ। ਮੁਹੰਮਦ ਰਫੀ ਅੰਮ੍ਰਿਤਸਰ ਜ਼ਿਲ੍ਹੇ ਦਾ, ਧਰਮਿੰਦਰ ਲੁਧਿਆਣੇ ਜ਼ਿਲ੍ਹੇ ਦਾ, ਤੇ ਲੁਧਿਆਣੇ ਜ਼ਿਲ੍ਹੇ ਦਾ ਸਾਹਿਰ ਲੁਧਿਆਣਵੀ ਜਿਹਨੇ ਇਹ ਲਿਖਿਆ ਹੈਗਾ, ਠੀਕ ਹੈ। ਸੋ ਇਹ ਮੈਂ ਗਾਣਾ ਪੇਸ਼ ਕਰਦਾ, ਫਿਲਮੀ ਗਾਣਾ। ਤੇ 1968 ਚ ਬਣੀ ਸੀ ਫਿਲਮ ਇੱਜ਼ਤ। ਧਰਮਿੰਦਰ ਦੇ ਨਾਲ ਤਨੂਜਾ ਸੀਗੀ ਤੇ ਨਾਲ ਸੀਗੀ ਜਿਹੜੀ ਮੁੱਖ ਮੰਤਰੀ ਰਹੀ ਹੈ ਤਾਮਿਲਨਾਡੂ ਦੀ, ਜੈ ਲਲਿਤਾ। 1968 ਦੀ ਫਿਲਮ ਸੀਗੀ ਤੇ ਉਹ ਗਾਣਾ ਮੈਂ ਕੋਸ਼ਿਸ਼ ਕਰਦਾ।
क्या मिलिए ऐसे लोगों से जिनकी फितरत छुपी रहे, नकली चेहरा सामने आए, असली सूरत छुपी रहे।